Worry, we are not B J P supporter. ਅਸੀਂ ਬੀਜੇਪੀ ਨੂੰ ਨਹੀਂ ਵੋਟ ਕਰਨੀ।
ਰਿਕੁਐਸਟ ਤਾਂ ਸੁਣ ਲਓ ਸਾਡੀ।
ਨਾ ਨਾ ਸਰ, ਰਿਕੁਐਸਟ ਸੁਣਨ ਦੀ ਲੋੜ ਨਹੀਂ। ਤੁਸੀਂ ਸੁਣੀ ਸੀ ਅੱਠ ਮਹੀਨੇ ਸਾਡੀ ਰਿਕੁਐਸਟ? ਨਹੀਂ ਸੁਣੀ ਨਾ ਉਦੋਂ?
ਸੁਣੀ ਤਾਂ ਹੀ ਮਾਫੀ ਮੰਗੀ।
ਨਾ ਨਾ ਨਾ, ਮਾਫੀ ਮੰਗ ਲਈ ਨਾ, ਪਰ ਹਜੇ ਤੱਕ ਤੁਸੀਂ ਉਹਦੇ ਜਿਹੜੇ ਸੌਰਟ ਆਊਟ ਨਹੀਂ ਹੋਈ ਨਾ ਸਟੋਰੀਜ਼ ਉਹਨਾਂ ਦੀਆਂ।
ਨਹੀਂ ਨਹੀਂ, ਐਮਐਸਪੀ ਤੇ ਆ ਰਹੇ।
ਸਰ, ਤੁਸੀਂ ਬੀਜੇਪੀ ਸਪੋਰਟ ਕਰ ਰਹੇ ਹੋ, ਅਸੀਂ ਬੀਜੇਪੀ ਨੂੰ ਨਹੀਂ ਸਪੋਰਟ ਕਰ ਰਹੇ। ਬੈਟਰ ਹੈ ਤੁਸੀਂ ਸਾਡੇ ਕੋਲੋਂ ਵੋਟ ਨਾ ਮੰਗੋ।
ਆ ਚਲੋ ਠੀਕ ਹੈ, ਆ ਜਾਓ।
ਬਸ please, better, better, better.
ਚਲੋ ਆਓ, ਆ ਜਾਓ, ਆ ਜਾਓ, ਆ ਜਾਓ।
Vote ਨਹੀਂ ਮੰਗਦੇ।
No, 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 don't even show us.
ਇੱਕ ਇੱਕ
Sardar ji ਨਾਲ ਗੱਲ ਕਰਦੇ ਆ ਜੀ।
Sardar ji ਨੂੰ ਵੀ ਮੈਂ ਦੱਸਾਂ, ਹੀ is my ਫਾਦਰ, ਮੈਨੂੰ ਪਤਾ ਨਹੀਂ।
uncle ਜੀ, ਅੰਕਲ ਜੀ, ਆ ਕਿਤਾਬ ਜ਼ਰੂਰ ਪੜ੍ਹ ਲਿਓ ਜੀ।
ਨਾ ਨਾ, ਕੋਈ ਨਹੀਂ, ਸਾਨੂੰ ਪਤਾ ਸਿੱਖਾਂ ਨਹੀਂ।
ਕਿਤਾਬ ਤਾਂ ਪੜ੍ਹ ਲਿਓ।
ਨਾ ਨਾ ਨਾ, ਮੈਨੂੰ ਪਤਾ ਨਾ, ਸੌਰੀ, ਸਾਨੂੰ ਪਤਾ ਨਰਿੰਦਰ ਮੋਦੀ ਸਿੱਖਾਂ ਦਾ ਕਿੰਨਾ ਕੁ ਹੈਗਾ, ਸਾਨੂੰ ਪਤਾ।
ਰਹਿਣ ਦੋ, ਰਹਿਣ ਦੋ। ਇੱਕ ਮਿੰਟ, ਇੱਕ ਮਿੰਟ ਮੈਡਮ, ਮੇਰੇ ਫਾਦਰ ਸਾਹਿਬ ਹੈ, ਕਿਆ ਤਮੀਜ਼ ਨਾਲ ਗੱਲ ਕਰੋ।
ਮੇਰੇ ਵੀ ਫਾਦਰ, ਮੈਂ ਵੀ ਉਹੀ ਗੱਲ ਕਹਿ ਰਹੀ ਹਾਂ ਤਾਂ ਹੀ ਲੀਵ it.
ਆ ਜਾਓ, ਆ ਜਾਓ, ਆ ਜਾਓ,
ਅਸੀਂ ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਤੁਸੀਂ ਤਾਂ ਲੜਨ ਨੂੰ ਪੈ ਰਹੇ ਹੋ।
ਸਰ, ਅਸੀਂ ਵੀ ਤਾਂ ਰਿਕੁਐਸਟ ਹੀ ਕਰ ਰਹੇ ਹਾਂ, ਅਸੀਂ ਵੀ ਤਾਂ ਇੰਨੀਆਂ ਬੇਨਤੀਆਂ ਕੀਤੀਆਂ ਸੀ।
ਚਲੋ ਆਓ, ਆਓ, ਆ ਜਾਓ, ਆ ਜਾਓ, ਆ ਜਾਓ। ਮੰਨ ਲਿਆ, ਮੰਨ ਲਿਆ, ਮਾਫੀ।
ਹਾਂ, ਮੰਨਣੀਆਂ ਪਈਆਂ, ਮੰਨੀਆਂ ਨਹੀਂ ਸੀ ਉਹਨੇ,
ਆਏਗਾ ਮੋਦੀ, ਆਏਗਾ
ਅਰੇ ਮੰਨ ਲਿਆ।
ਮੰਨੀਆਂ ਨਹੀਂ ਸੀ।
ਮੋਦੀ ਹੀ, ਆਏਗਾ ਮੋਦੀ ਹੀ।
ਆ ਹੁਣ, ਆ ਹੁਣ ਇਲੈਕਸ਼ਨ, ਕੋਈ ਗੱਲ ਨਹੀਂ ਮੈਮ, ਆ ਹੁਣ ਇਲੈਕਸ਼ਨ political ਪਾਰਟੀਆਂ, political party ਬਣਾ ਲਈ ਨਾ ਉਹਨਾਂ ਨੇ, ਹੁਣ ਦੇਖ ਲਾਂਗੇ ਕਿ ਕਿਹੜਾ ਕਿਹੜਾ ਜਿੱਤ ਜਾਂਦਾ।
ਆਏਗਾ ਪਰ ਜੁ- ਜੁੱਤੀ ਦੇ ਥੱਲੇ। ਕੋਈ ਨਹੀਂ, let's see, let's see, ਦੇਖ ਲਓ, ਪਹਿਲਾਂ ਵੀ ਮਾਫੀ ਮੰਗ ਲਈ ਸੀ। ਕੋਈ ਨਹੀਂ, ਕੋਈ ਨਹੀਂ, ਅਸੀਂ we are not farmers, but we are not supporter of B J P even.
Don't support, what your support, don't just don't.
We don't, we don't, you are
ਚੋਣਾਂ ਦਾ ਮੌਸਮ ਸ਼ੁਰੂ ਹੋ ਗਿਆ ਹੈ, ਜਿੱਥੇ ਇੱਕ ਦੂਜੀ ਪਾਰਟੀ ਦੇ ਵਿੱਚ ਦਲ ਬਦਲਣ ਵਾਲਿਆਂ ਦੀਆਂ ਛਲਾਂਘਾਂ ਸ਼ੁਰੂ ਹੋ ਗਈਆਂ ਨੇ, ਉੱਥੇ ਹੀ ਲੋਕਾਂ ਦੇ ਕੋਲ ਪ੍ਰਚਾਰ ਕਰਨ ਦੇ ਲਈ ਵੀ ਇਹ ਪਾਰਟੀਆਂ ਦੇ ਨੁਮਾਇੰਦੇ ਅਤੇ ਵਰਕਰ ਪਹੁੰਚ ਰਹੇ ਨੇ। ਤੇ ਇੱਕ ਪਾਰਟੀ ਦੇ ਨੁਮਾਇੰਦੇ ਜਦੋਂ ਇੱਕ ਬੀਬੀ ਕੋਲ ਪਹੁੰਚੇ ਤਾਂ ਉਸਨੇ ਕਿਸ ਤਰ੍ਹਾਂ ਇਹਨਾਂ ਦੀ ਲਾਪਾ ਕੀਤੀ, ਤੁਸੀਂ ਇਸ ਪੂਰੀ ਵੀਡੀਓ ਦੇ ਵਿੱਚ ਅੱਗੇ ਦੇਖਿਓ। ਹਾਲਾਂਕਿ ਇਹ ਤਾਂ ਨਹੀਂ ਪਤਾ ਲੱਗ ਸਕਿਆ ਵੀਡੀਓ ਕਦੋਂ ਦੀ ਹੈ, ਪਰ ਇਸ ਦੇ ਵਿੱਚ ਕੀਤੀ ਗਈ ਲਾਪਾ ਕਰਕੇ ਹਰ ਕੋਈ ਇਸ ਬੀਬੀ ਦੀ ਤਾਰੀਫ ਵੀ ਕਰ ਰਿਹਾ ਹੈ। ਤੁਹਾਡਾ ਕੀ ਕਹਿਣਾ ਹੈ ਇਸ ਭੈਣ ਵੱਲੋਂ ਜੋ ਇਹਨਾਂ ਦੀ ਲਾਪਾ ਕੀਤੀ ਗਈ ਹੈ, ਕਿ ਇਹ ਆਪਣੀ ਜਗ੍ਹਾ ਤੇ ਸਹੀ ਹੈ ਜਾਂ ਫਿਰ ਇਸ ਤਰ੍ਹਾਂ ਇਸ ਔਰਤ ਨੂੰ ਨਹੀਂ ਕਰਨਾ ਚਾਹੀਦਾ ਸੀ? ਕੀ ਸੋਚਦੇ ਹੋ ਤੁਸੀਂ ਇਸ ਬਾਰੇ? ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੋਰ ਖਾਸ ਅਪਡੇਟਸ ਅਤੇ ਖਾਸ ਇੰਟਰਵਿਊਜ਼ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਇਸ ਲਈ ਨਵੇਂ ਦੋਸਤ ਜ਼ਰੂਰ ਚੈਨਲ ਸਬਸਕ੍ਰਾਈਬ ਕਰ ਲਓ। ਆਓ ਦੇਖੋ ਹੁਣ ਇਹ ਪੂਰੀ video।
Worry, we are not B J P supporter. ਅਸੀਂ ਬੀਜੇਪੀ ਨੂੰ ਨਹੀਂ ਵੋਟ ਕਰਨੀ।
ਰਿਕੁਐਸਟ ਤਾਂ ਸੁਣ ਲਓ ਸਾਡੀ।
ਨਾ ਨਾ ਸਰ, ਰਿਕੁਐਸਟ ਸੁਣਨ ਦੀ ਲੋੜ ਨਹੀਂ। ਤੁਸੀਂ ਸੁਣੀ ਸੀ ਅੱਠ ਮਹੀਨੇ ਸਾਡੀ ਰਿਕੁਐਸਟ? ਨਹੀਂ ਸੁਣੀ ਨਾ ਉਦੋਂ?
ਸੁਣੀ ਤਾਂ ਹੀ ਮਾਫੀ ਮੰਗੀ।
ਨਾ ਨਾ ਨਾ, ਮਾਫੀ ਮੰਗ ਲਈ ਨਾ, ਪਰ ਹਜੇ ਤੱਕ ਤੁਸੀਂ ਉਹਦੇ ਜਿਹੜੇ ਸੌਰਟ ਆਊਟ ਨਹੀਂ ਹੋਈ ਨਾ ਸਟੋਰੀਜ਼ ਉਹਨਾਂ ਦੀਆਂ।
ਨਹੀਂ ਨਹੀਂ, ਐਮਐਸਪੀ ਤੇ ਆ ਰਹੇ।
ਸਰ, ਤੁਸੀਂ ਬੀਜੇਪੀ ਸਪੋਰਟ ਕਰ ਰਹੇ ਹੋ, ਅਸੀਂ ਬੀਜੇਪੀ ਨੂੰ ਨਹੀਂ ਸਪੋਰਟ ਕਰ ਰਹੇ। ਬੈਟਰ ਹੈ ਤੁਸੀਂ ਸਾਡੇ ਕੋਲੋਂ ਵੋਟ ਨਾ ਮੰਗੋ।
ਆ ਚਲੋ ਠੀਕ ਹੈ, ਆ ਜਾਓ, ਚਲੋ ਆਓ, ਆ ਜਾਓ, ਆ ਜਾਓ, ਆ ਜਾਓ।
ਬਸ please, better, better, better.
Vote ਨਹੀਂ ਮੰਗਦੇ।
No, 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 don't even show us.
ਇੱਕ ਇੱਕ
Sardar ji ਨਾਲ ਗੱਲ ਕਰਦੇ ਆ ਜੀ।
Sardar ji ਨੂੰ ਵੀ ਮੈਂ ਦੱਸਾਂ, ਹੀ is my ਫਾਦਰ, ਮੈਨੂੰ ਪਤਾ ਨਹੀਂ।
uncle ਜੀ, ਅੰਕਲ ਜੀ, ਆ ਕਿਤਾਬ ਜ਼ਰੂਰ ਪੜ੍ਹ ਲਿਓ ਜੀ।
ਨਾ ਨਾ, ਕੋਈ ਨਹੀਂ, ਸਾਨੂੰ ਪਤਾ ਸਿੱਖਾਂ ਨਹੀਂ।
ਕਿਤਾਬ ਤਾਂ ਪੜ੍ਹ ਲਿਓ।
ਨਾ ਨਾ ਨਾ, ਮੈਨੂੰ ਪਤਾ ਨਾ, ਸੌਰੀ, ਸਾਨੂੰ ਪਤਾ ਨਰਿੰਦਰ ਮੋਦੀ ਸਿੱਖਾਂ ਦਾ ਕਿੰਨਾ ਕੁ ਹੈਗਾ, ਸਾਨੂੰ ਪਤਾ।
ਰਹਿਣ ਦੋ, ਰਹਿਣ ਦੋ। ਇੱਕ ਮਿੰਟ, ਇੱਕ ਮਿੰਟ ਮੈਡਮ, ਮੇਰੇ ਫਾਦਰ ਸਾਹਿਬ ਹੈ, ਕਿਆ ਤਮੀਜ਼ ਨਾਲ ਗੱਲ ਕਰੋ।
ਮੇਰੇ ਵੀ ਫਾਦਰ, ਮੈਂ ਵੀ ਉਹੀ ਗੱਲ ਕਹਿ ਰਹੀ ਹਾਂ ਤਾਂ ਹੀ ਲੀਵ it.
ਆ ਜਾਓ, ਆ ਜਾਓ, ਆ ਜਾਓ,
ਅਸੀਂ ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਤੁਸੀਂ ਤਾਂ ਲੜਨ ਨੂੰ ਪੈ ਰਹੇ ਹੋ।
ਸਰ, ਅਸੀਂ ਵੀ ਤਾਂ ਰਿਕੁਐਸਟ ਹੀ ਕਰ ਰਹੇ ਹਾਂ, ਅਸੀਂ ਵੀ ਤਾਂ ਇੰਨੀਆਂ ਬੇਨਤੀਆਂ ਕੀਤੀਆਂ ਸੀ।
ਚਲੋ ਆਓ, ਆਓ, ਆ ਜਾਓ, ਆ ਜਾਓ, ਆ ਜਾਓ। ਮੰਨ ਲਿਆ, ਮੰਨ ਲਿਆ, ਮਾਫੀ।
ਹਾਂ, ਮੰਨਣੀਆਂ ਪਈਆਂ, ਮੰਨੀਆਂ ਨਹੀਂ ਸੀ ਉਹਨੇ,
ਆਏਗਾ
ਅਰੇ ਮੰਨ ਲਿਆ।
ਮੰਨੀਆਂ ਨਹੀਂ ਸੀ।
ਮੋਦੀ ਹੀ, ਆਏਗਾ ਮੋਦੀ ਹੀ।
ਆ ਹੁਣ, ਆ ਹੁਣ ਇਲੈਕਸ਼ਨ, ਕੋਈ ਗੱਲ ਨਹੀਂ ਮੈਮ, ਆ ਹੁਣ ਇਲੈਕਸ਼ਨ political ਪਾਰਟੀਆਂ, political party ਬਣਾ ਲਈ ਨਾ ਉਹਨਾਂ ਨੇ, ਹੁਣ ਦੇਖ ਲਾਂਗੇ ਕਿ ਕਿਹੜਾ ਕਿਹੜਾ ਜਿੱਤ ਜਾਂਦਾ।
ਆਏਗਾ ਪਰ ਜੁ- ਜੁੱਤੀ ਦੇ ਥੱਲੇ। ਕੋਈ ਨਹੀਂ, let's see, let's see, ਦੇਖ ਲਓ, ਪਹਿਲਾਂ ਵੀ ਮਾਫੀ ਮੰਗ ਲਈ ਸੀ। ਕੋਈ ਨਹੀਂ, ਕੋਈ ਨਹੀਂ, ਅਸੀਂ we are not farmers, but we are not supporter of B J P even.
Don't support, what your support, don't just don't.
We don't, we don't, you are.